ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੈ, ਤੇਰੀ ਗਤ ਦੁਹੂੰ ਨ ਪਾਈ। ਮਨ ਰੇ ਸੰਸਾਰ ਅੰਧ ਗਹੀਰਾ, ਚੌ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਕਬਤ ਪੜੇ ਪੜ ਕਪਤਾ ਮੂਏ, ਕੱਪੜ ਕੇਦਾਰ ਜਾਈ। ਕਬਤ ਪੜੇ ਪੜ ਕਪਤਾ ਮੂਏ, ਕੱਪੜ ਕੇਦਾਰੇ ਜਾਈ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹੁ ਨ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੇ ਬਗੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤੀ ਪਾਈ, ਕਹੇ ਉਪਦੇਸ਼ ਕਬੀਰਾ। ਕੀ ਸਮਝਾਉਣਾ ਚਾਹੁੰਦੇ ਆ ਭਗਤ ਜੀ? ਸੰਸਾਰੀ ਫਰਜ਼ੀ ਧਰਮ, ਹਠ ਯੋਗ, ਤਪ ਯੋਗ, ਉਹਨਾਂ ਬਾਰੇ ਆਪਾਂ ਨੂੰ ਚਾਨਣ ਪਾਉਂਦੇ ਆ। ਸੰਬੋਧਨ ਕੁਦਰਤ ਨੂੰ ਕਰ ਰਿਹਾ, ਦਾਤਾ ਤੇਰੀ ਕਿਸੇ ਨੇ ਗਤੀ ਨਹੀਂ ਪਾਈ, ਤੈਨੂੰ ਕਿਸੇ ਨੇ ਨਹੀਂ ਸਮਝਿਆ, ਤੇਰੀ ਸ਼ਕਤੀ ਬਾਰੇ ਕਿਸੇ ਨੂੰ ਨਹੀਂ ਪਤਾ ਲੱਗਿਆ, ਝੂਠ ਬਹੁਤ ਬੋਲਿਆ ਗਿਆ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਕੁਛ ਕਹਿ ਤਾ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ। ਉਹ ਨਮਾਜ਼ਾਂ ਪੜ੍ਹੀ ਜਾਂਦੇ ਨੇ, ਇੱਥੇ ਬੁੱਤ ਪੂਜੇ ਜਾਂਦੇ ਨੇ। ਬੁੱਤ ਤਾਂ ਇਹ ਸਰੀਰ ਬਣਾਇਆ ਕੁਦਰਤ ਨੇ ਭਾਈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇੱਕ ਨਾ ਭਾਣੇ ਕੱਢ ਲਏ, ਇੱਕ ਨਾ ਮਾਇਆ ਵਿੱਚ ਨਿਵਾਸ। ਜਿਹੜੇ ਭਾਣੇ ਚ ਆਉਂਦੇ ਨੇ ਉਹ ਨਿਕਲ ਜਾਂਦੇ ਨੇ ਇੱਥੋਂ ਜਨਮ ਮਰਨ ਤੋਂ ਛੁਟਕਾਰਾ ਪਾ ਕੇ। ਜਿਹੜੇ ਹੁਕਮ ਦਾ ਵਿਰੋਧ ਕਰਦੇ ਨੇ ਉਹ ਜਨਮ ਮਰਨ ਨੂੰ ਚਲੇ ਜਾਂਦੇ। ਕਹਿੰਦੇ ਕਿਸੇ ਨੇ ਤੇਰੀ ਗਤੀ ਬਾਰੇ ਤੇਰੇ ਚਰਨਾਂ 'ਚ ਕੋਈ ਨਹੀਂ ਪਹੁੰਚਿਆ, ਝੂਠ ਬਹੁਤ ਬੋਲਿਆ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੁਹੂੰ ਨਾ ਪਾਈ। ਕੋਈ ਦਫਨਾ ਦਿੰਦਾ ਹੈ, ਕੋਈ ਜਾਲ ਦਿੰਦਾ ਹੈ। ਉਹ ਸਰੀਰ ਦੀਆਂ ਕਿਰਿਆ ਨੇ ਭਾਈ। ਸਰੀਰ ਦੀਆਂ ਕਿਰਿਆਵਾਂ ਨੂੰ ਅਸੀਂ ਗਤੀ ਸਮਝਣ ਲੱਗੇ। ਗਤੀ ਤਾਂ ਆਤਮਾ ਦੀ ਹੋਣੀ ਹੈ। ਭੰਡਾਰੇ ਕਰੀ ਜਾਂਦੇ ਹਾਂ, ਲੰਗਰ ਲਾਈ ਜਾਂਦੇ ਹਾਂ। ਆਤਮਾ ਤਾਂ ਭੁੱਖੀ, ਆਤਮਾ ਤਾਂ ਭਟਕਦੀ ਹੈ।
ਭੁਗਤ ਗਿਆਨ ਦਇਆ ਭੰਡਾਰਨ, ਭੁਗਤ ਗਿਆਨ, ਗਿਆਨ ਦੀ ਭੁਗਤ, ਉਹਦਾ ਭੰਡਾਰਾ ਕਰਨਾ ਸੀਗਾ, ਪਰ ਜਿਹਦੇ ਕੋਲ ਹੋਊ ਉਹੀ ਕਰੂਗਾ ਭਾਈ। ਮਾਇਆ ਤਾਂ ਸਾਰਾ ਕੁਛ ਉਹਨੇ ਬਣਾਇਆ ਵਾ, ਆਵਣ ਜਾਵਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇੱਕ ਦਾਤ ਹੈ ਆਪਣੇ ਕੋਲ, ਉਹ ਜੀ ਆਪਾਂ ਲੈ ਕੇ ਦੇ ਸਕਦੇ ਹਾਂ। ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਨ, ਪਰ ਸਾਨੂੰ ਮਿਲੂਗਾ, ਕੁਦਰਤ ਬਖਸ਼ਿਸ਼ ਕਰੂਗੀ, ਤਾਂਹੀਓ ਆਪਾਂ ਅੱਗੇ ਦਾਨ ਕਰਾਂਗੇ। ਸਾਡੀ ਝੋਲੀ 'ਚ ਹੋਊਗਾ ਫੇਰ ਹੀ ਗਿਆਨ ਵੰਡਾਂਗੇ ਅਸੀਂ। ਉਹ ਲੈ ਜਾ ਰੇ, ਉਹ ਲੈ ਗਾਡੇ ਤੇਰੀ ਗਤ ਦਹੂੰ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਇਹ ਜੇਵਰਾ ਰੱਸੀ ਹੈ ਜਮ ਦੀ ਪਾਈ ਹੋਈ ਸੰਗਲੀ, ਚਾਰੇ ਪਾਸੇ ਛੱਡਦਾ ਨਹੀਂ ਹੈਗਾ। ਚੌਪਈ ਸਾਹਿਬ ਵੀ ਰੋਜ਼ ਪੜ੍ਹਦੇ ਹਾਂ ਆਪਾਂ, ਸਗਲ ਕਾਲ ਕਾ ਕੀਆ ਤਮਾਸ਼ਾ, ਇਹ ਤਮਾਸ਼ਾ ਕਾਲ ਦਾ। ਜੇ ਬਚਣਾ ਤਾਂ ਗੁਰੂ ਦੀ ਸ਼ਰਨ ਆ ਜਾਓ ਭਾਈ, ਨਹੀਂ ਤਾਂ ਸੰਕਟ ਆ ਰਿਹਾ। ਅਸੀਂ ਮਾਇਆ ਦੇ ਗੀਤ ਗਾਈ ਜਾਂਦੇ, ਔਖੀ ਘੜੀ ਨਾ ਦੇਖਣ ਦੀ। ਔਖੀ ਘੜੀ ਤਾਂ ਆ ਰਹੀ ਹੈ, ਕਾਲ ਨੇ ਦਸਤਕ ਦੇਣਾ, ਫਿਰ ਪਤਾ ਲੱਗਣਾ। ਕਹੋ ਕਬੀਰ ਜਬ ਜਮ ਆਏ ਕੇਸ ਗਏ ਪਟ ਗਏ ਤੋ ਕਿਸ ਨੂੰ, ਫਿਰ ਕਹਿੰਦੇ ਕਿਹਦੇ ਹੱਥਾਂ 'ਚ ਗੁੜੀ ਕਰੇਗਾ। ਰਾਜਾ ਪਰਜਾ ਸਭ ਕਰ ਮਾਰੇ ਐਸੋ ਕਾਲ ਬਡਾਨੀ ਰੇ, ਫਿਰ ਕੀ ਕਰੇਗਾ ਭਾਈ। ਕਹੋ ਕਬੀਰ ਤਬ ਹੀ ਨਰ ਜਾਗੇ ਜਬ ਜਮ ਕਾ ਡੰਡ ਮੂੰਡ ਮੈਂ ਲਾਗੇ। ਰਹਾਉ। ਕਵਿਤ ਪੜ੍ਹ ਪੜ੍ਹ ਕਵਤੇ ਮੂੰਹੇ ਕਾਪੜ ਕਿਦਾਰੇ ਜਾਈ ਕਦਾਰ। ਮੰਦਰਾਂ ਦੇ ਵਿੱਚ ਅਸੀਂ ਦਰ ਦਰ ਭਟਕਦੇ ਫਿਰਦੇ ਹਾਂ, ਕਵਿਤਾ ਪੜ੍ਹਨ ਵਾਲੇ ਵੀ ਮਰੀ ਜਾਂਦੇ ਨੇ। ਜਟਾ ਧਾਰ ਧਰ ਜੋਗੀ ਮੂੰਹੇ ਤੇਰੀ ਗਤਿ ਹੁਣ ਨਾ ਪਈ। ਫਿਰ ਇਹਨਾਂ ਕੋਲ ਹੈ ਤਾਂ ਕੁਛ ਨਹੀਂ ਹੈਗਾ, ਫਿਰ ਝੂਠ ਹੀ ਬੋਲਿਆ ਗਿਆ। ਜਟਾਂ ਵਧਾ ਲਈਆਂ ਸਰੀਰ ਦੇ, ਹਠ ਯੋਗ 'ਚ ਲੱਗੇ ਰਹੇ, ਘਰ ਬਾਰ ਛੱਡ ਕੇ ਚਲੇ ਗਏ, ਪਰ ਗਤੀ ਇਹਨਾਂ ਦੀ ਵੀ ਨਹੀਂ ਹੋਈ। ਗਤੀ ਤਾਂ ਫਿਰ ਕਿਵੇਂ ਹੋਊਗੀ ਆਪਣੀ? ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤੀ ਮੇਰੀ। ਸੁਣ ਕੇ ਬੁੱਧੀ ਦਾ ਵਿਕਾਸ ਹੋਣਾ, ਗਤੀ ਬੁੱਧੀ ਨੇ ਚੱਲਣਾ ਹੈ, ਸੁਣਨ ਦਾ ਫਲ ਹੈ। ਸੁਣੀਏ ਦੁੱਖ ਪਾਪ ਕਾ ਨਾਸ। ਜੇ ਹੁਣ ਨਹੀਂ ਸੁਣੋਗੇ ਭਾਈ, ਤੁਹਾਡਾ ਜੀਵਨ ਹੈ, ਤੁਸੀਂ ਜਵਾਬ ਦੇਣਾ। ਜਟਾ ਧਾਰ ਧਰ ਜੋਗੀ ਮੂੰਹੇ ਤੇਰੀ ਗਤਿ ਨੂੰ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਹੇ ਗੱਡ ਲੈ ਕੰਚਨ ਭਾਰੀ। ਰਾਜੇ ਹੀ ਕੁਛ ਕਰਦੇ ਰਹੇ, ਪੈਸਾ ਮਾਇਆ ਸੋਨਾ ਦੱਬਦੇ ਰਹੇ, ਲੜਾਈਆਂ ਕਰਦੇ ਰਹੇ, ਇੱਧਰ ਹੀ ਫਸ ਕੇ ਰਹਿ ਗਏ। ਵੇਦ ਪੜ੍ਹੇ ਪੜ੍ਹ ਪੰਡਿਤ ਮੂੰਹੇ ਇਹ ਵੀ ਮਰਦੇ ਰਹੇ। ਮਰਤਾ ਮਰਤਾ ਜਗ ਮੂੰਹ ਮਰ ਵੀ ਨਾ ਜਾਣਿਆ ਕੋਈ। ਮੂੰਹੇ ਰੂਪ ਦੇਖ ਦੇਖ ਨਾਰੀ, ਨਾਰੀ ਦੀ ਭਗਤੀ ਹੈ ਪੂਜਾ ਭਾਈ ਪੱਥਰ। ਆਦਮੀ ਦੀ ਭਗਤੀ ਨਾਰੀ ਨੇ ਕਰਨੀ ਹੈ, ਆਦਮੀ ਹੋ ਕੇ ਨਾਰੀ ਦੀ ਭਗਤੀ ਕਰੀ ਜਾਂਦਾ ਹੈ, ਤਾਂ ਫਿਰ ਕੀ ਹੋਊਗਾ? ਜੋ ਨਰ ਮਹਾਮਾਈ ਕੀ ਪੂਜਾ ਕਰੇ ਸੋ ਨਰ ਨਾਰੀ ਹੋਏ ਉਤਰੇ, ਫਿਰ ਜੀ ਨਾਰੀ ਬਣ ਜੂਗਾ। ਇਹੀ ਖੱਟਿਆ ਆਪਾਂ। ਵੇਦ ਪੜ੍ਹੇ ਪੜ੍ਹ ਪੰਡਤ ਮੂੰਹੇ ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੇ ਬਗੋਤੇ ਦੇਖੋ ਨਿਰਖ ਸਰੀਰ। ਆਓ ਸਾਰੇ ਵਿਚਾਰ ਕੇ ਇਹ ਵਿਚਾਰਧਾਰਾ ਨਾਲ ਜੁੜੀਏ ਆਪਾਂ, ਵਿਚਾਰ ਕੇ ਦੇਖੀਏ ਅੰਤਰਾਤਮਾ ਨਾਲ ਜੁੜ ਕੇ। ਹਰ ਕੇ ਨਾਮ ਬਿਨ ਕਿਨੀ ਗਤੀ ਪਾਈ ਕਹੇ ਉਪਦੇਸ਼ ਕਬੀਰਾ। ਭਗਤ ਜੀ ਕਹਿੰਦੇ ਦੱਸੋ, ਕਹਿੰਦੇ ਕਿਹਨੇ ਪਾਈ ਹੈ ਭਾਈ? ਕਿਸੇ ਦੀ ਲਿਖਤ ਚੋਂ ਨਹੀਂ ਮਿਲਦਾ, ਇਸਲਾਮ ਚੋਂ ਨਹੀਂ ਮਿਲਦਾ, ਬਾਈਬਲ ਚੋਂ ਨਹੀਂ ਮਿਲਦਾ, ਅਸੀਂ ਉੱਥੇ ਕੁਰਾਹੇ ਪਏ ਹੋਏ ਹਾਂ। ਸਾਡੇ ਕੋਲੇ ਗ੍ਰੰਥ ਸਾਹਿਬ ਆ, ਚਾਰੇ ਵੇਦ ਨੇ, ਫਿਰ ਵੀ ਕੁਰਾਹੇ ਪਏ ਹੋਏ ਆ। ਧਰਮ ਦੇ ਗ੍ਰੰਥ ਨੇ, ਧਰਮ ਵੀ ਅਪਣਾਏ ਹੋਏ ਨੇ। ਧਰਮ ਤਾਂ ਏਕਤਾ ਕਰਾਉਂਦਾ ਹੈ ਭਾਈ। ਬਾਈਬਲ ਵੀ ਏਕਤਾ ਕਰਾਉਂਦੀ ਹੈ, ਕੁਰਾਨ ਵੀ ਏਕਤਾ ਕਰਾਉਂਦੀ ਹੈ, ਗ੍ਰੰਥ ਸਾਹਿਬ ਵੀ ਏਕਤਾ। ਧਰਮ ਤਾਂ ਸੁੱਖ ਦਾ ਵਿਸ਼ਾ ਹੁੰਦਾ ਵਾ, ਪਰ ਅਸੀਂ ਬਾਹਲੇ ਸਿਆਣੇ, ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੂ ਚਲਾਣਾ, ਆਪਦਾ ਹੀ ਰਾਹ ਚਲਾ ਲੈ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਗਤੀ ਪ੍ਰਾਪਤ ਕਰੀਏ। ਇਹ ਗਤੀ ਕਿਵੇਂ ਹੋਊਗੀ? ਜੋ ਜੋ ਜਪੈ ਤਿਸ ਕੀ ਗਤ ਹੋਏ। ਜੋ ਇਹਨੂੰ ਸਮਝੂਗਾ, ਵਿਚਾਰੂਗਾ, ਉਹ ਆਤਮਾ ਦੀ ਗਤੀ ਹੋਊਗੀ ਉਹਦੀ। ਆਤਮਾ ਪਰਮਾਤਮਾ ਚ ਲੈ ਹੋ ਜੂ, ਫਿਰ ਦੇਵਲੋਕ ਚਲੀ ਜਾਊ, ਸੰਤ ਲੋਕ, ਸੰਤ ਲੋਕ ਤੋਂ ਗਾਹਾਂ ਭਗਤੀ ਕਰਕੇ ਫਿਰ ਆਪਦੇ ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੇ ਮਲ, ਸੁਖ ਮਹਿਲ ਆਪਦੇ ਘਰ ਚ ਪਹੁੰਚ ਜੂਗੀ ਆਤਮਾ। ਆਪਾਂ ਸਰੀਰ ਕਰਕੇ ਪੂਰਨ ਹੋਏ ਹਾਂ, ਆਤਮਾ ਤੋਂ ਕੋਰੇ ਬੈਠੇ। ਨਿਗਾਹ ਮਾਰ ਕੇ ਦੇਖੋ ਭਾਈ, ਆਪਣੇ ਗਿਰਵਾਨ ਮੈਂ ਸਿਰ ਨੀਵਾਂ ਕਰਕੇ ਦੇਖ। ਫਰੀਦਾ, ਬਾਬਾ ਫਰੀਦ ਜੀ ਸਮਝਾਉਂਦੇ, ਬੁੱਧੀ ਕਹਿੰਦੀ ਹੈ, ਮਨਾ ਅੰਦਰ ਝਾਕ ਕੇ ਦੇਖ, ਅੰਦਰ ਹੀ ਤਾਂ ਹੈ, ਪਰ ਨੀਵਾਂ ਨਹੀਂ ਹੋਣਾ ਚਾਹੁੰਦਾ ਮਨ। ਗੁਰੂ ਸਾਹਿਬ ਨੇ ਵੀ ਸਮਝਾਇਆ ਆਪਾਂ ਨੂੰ, ਅਨੇਕਾਂ ਉਪਦੇਸ਼ ਪਏ ਨੇ ਆਪਣੇ ਕੋਲੇ। ਸੰਸਾਰ ਕੀ ਵਡਿਆਈਆਂ ਅੱਗੀ ਸੇਤੀ ਜਾਲ ਇਹ ਜਲਣੀ ਜਗ ਜਾਲਿਆ, ਜਿਨ ਦਿੱਤਾ ਨਾਮ ਵਿਸਾਰ, ਫਿਰ ਵੀ ਨਹੀਂ ਹਟਦੇ ਅਸੀਂ। ਉਹ ਵਡਿਆਈ ਤਾਂ ਕਾਲ ਹੈ ਭਾਈ, ਜੇ ਉਹ ਕਾਲ ਦੇ ਮੂੰਹ 'ਚ ਹੀ ਜਾਣਾ ਭਾਈ, ਫਿਰ ਤੁਹਾਡਾ ਜੀਵਨ ਹੈ, ਤੁਸੀਂ ਜਵਾਬ ਦੇਣਾ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਦਾ ਲਾਹਾ ਲਈਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਅਸੀਂ ਵੀ ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।